ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਭਗਤੇ ਨੂੰ ਜਾਂਦੇ ਆ ਤਾਂ ਪਹਿਲਾ ਪਿੰਡ ਬੁੱਧ ਸਿੰਘ ਵਾਲਾ ਹੀ ਆਉਂਦਾ, ਤੇ ਜੇ ਭਗਤੇ ਵਾਲੇ ਪਾਸੋਂ ਬਾਘੇ ਪੁਰਾਣੇ ਨੂੰ ਜਾਂਦੇ ਆ ਤਾਂ ਲਾਸਟ ਪਿੰਡ ਬੁੱਧ ਸਿੰਘ ਵਾਲਾ, ਅੱਗੇ ਬਾਘਾ ਪੁਰਾਣਾ ਸ਼ਹਿਰ ਆ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਬਾਈ ਦੱਸਦਾ ਕਿ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ। ਨਗ ਵੀ ਟੋਟਲ 12 13, 12 ਦੇ ਕਰੀਬ ਟੋਟਲ ਪਸ਼ੂ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਕਹਿੰਦਾ ਚਾਰ ਨਗ ਆਪਾਂ ਸੇਲ ਕਰਨੇ ਆ, ਦੋ ਵਹਿੜਾਂ, ਇੱਕ ਸੂਈ ਸਵਾਈ ਹੈ, ਇੱਕ ਗੱਭਣ ਹੈ, ਇੱਕ ਮੋਹਰਾ ਨਸਲ ਦੀ ਝੋਟੀ ਹੈ ਸੂਈ ਸਵਾਈ ਹੈ, ਤੇ ਇੱਕ ਪਰੇ ਮਾਲੀ ਖੜਾ ਝੋਟਾ। ਇਹ ਚਾਰ ਪਸ਼ੂ ਹੈ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਜੀ।
ਨਾਮ ਕੁਲਵੰਤ ਸਿੰਘ, ਪਿੰਡ ਬੁੱਧ ਸਿੰਘ ਵਾਲਾ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਜੀ।
9815500911।
ਇੱਕ ਵਾਰੀ ਫੇਰ ਦੱਸ ਜੀ।
9815500911।
ਕਿਹੜੇ ਪਾਸੋਂ ਲੱਗੀ ਹੈ?
ਜਿੱਧਰੋਂ ਮਰਜ਼ੀ ਲੱਗ ਜਾਓ।
ਇਧਰੋਂ ਕਰ ਲਈਏ। ਵੈੜ ਕਿੰਨਵਾਂ ਸੂਆ?
ਚਲੋ, ਇਹ ਤੀਜਾ ਸੂਆ ਹੈ ਜੀ।
ਸੂਈ ਨੂੰ ਸਮਾਂ?
ਇਹਨੂੰ ਸਵਾ ਮਹੀਨਾ ਹੋ ਗਿਆ।
ਦੁੱਧ ਕਿੰਨਾ ਜਿੰਨਾ ਜੋਖ ਲੈਣਾ ਅਗਲੇ ਨੇ?
ਪੂਰਾ ਪੂਰਾ ਜਿਹੜਾ 15 ਕਿਲੋ।
15 ਕਿਲੋ, ਭਾਵੇਂ ਕੰਡਾ ਲਈ ਜਾਵੇ ਅਗਲਾ ਨਾ।
ਹਾਂ, ਬਿਲਕੁਲ ਬੇਫਿਕਰ ਹੋ ਗਏ।
ਹੈਗਾ ਜਾਨਵਰ ਮਗਰ?
ਮਗਰ ਵੱਛੀ ਹੈ ਜੀ ਇਹਦੇ।
ਅੱਛਾ ਜੀ, ਮਗਰ ਵੱਛੀ ਆ।
ਹਾਂ,
ਜਾਇਜ਼ ਜਿਹਾ ਮੁੱਲ ਲੈਣ ਦੇ ਨਾਲ ਵਿੱਚੋਂ ਛੋਟ ਕਰ ਦਿਆਂਗੇ।
45,000 ਰੁਪਈਆ।
ਮਾਰੀ ਵਿਖਾ ਦਈਏ ਤੋਰ ਕੇ।
ਹੂੰ ਹੂੰ
ਦੋਸਤੋ, ਮਗਰੇ ਤੇ ਵੱਛੀ ਹੈ, ਵੱਛੀ ਬਾਅਦ 'ਚ ਤੁਹਾਨੂੰ ਵਿਖਾ ਦਿੰਨੇ ਆ। 15 ਕਿਲੋ ਦੁੱਧ ਬਾਈ ਕਹਿੰਦਾ ਜਿਹੜਾ ਚੋ ਲੈਣਾ, ਤੁਸੀਂ ਵੀ ਸੋਣੀ ਲਿਆ, ਭਾਵੇਂ ਬਾਈ ਕਹਿੰਦਾ ਅਗਲਾ ਕੰਡਾ ਲਈ ਜਾਵੇ, ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ। ਸਵਾ ਮਹੀਨੇ ਦੀ ਸੂਈ ਹੈ, 7.5 ਕਿਲੋ ਸੁਬਾਹ ਦੁੱਧ ਹੈ, 7.5 ਕਿਲੋ ਸ਼ਾਮ ਨੂੰ ਦੁੱਧ ਹੈ। ਬੱਚਾ ਇਹਦਾ ਉਹ ਸਾਹਮਣੇ ਵੱਛੀ ਬੈਠੀ ਹੈ, ਘੁਮਾ ਲਿਓ ਜੀ, ਮੋੜ ਲਿਓ। ਉਹ ਬੱਚਾ ਇਹਦਾ ਵੇਖ ਲਓ ਸਾਹਮਣੇ ਵੱਛੀ ਹੈ, ਆਪਦੀ ਮਾਂ ਵਰਗੀ ਹੈ। ਥਣ ਤੁਹਾਨੂੰ ਰੋਕ ਕੇ ਨੇੜੇ ਤੋਂ ਚੈੱਕ ਕਰਾ ਦੇਣਾ। ਵੀਡੀਓ ਬਣਾਉਣ ਦਾ ਪਹਿਲਾਂ ਸਮਾਂ ਦੱਸ ਦੇਣਾ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰ ਲਿਓ। 1:28 ਤੇ ਵੀਡੀਓ ਬਣਾ ਰਹੇ ਹਾਂ, ਦੁਪਹਿਰੇ 1:30 ਵਜੇ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ। ਸੂਏ ਸਵਾਏ ਪਸ਼ੂਆਂ ਦੀ ਥਣ ਹਵਾਨਿਆਂ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰ ਲਿਓ। ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ, ਅੱਧਾ ਦਿਨ ਪਿਆ। ਥਣ ਹੱਥ ਦੀ ਚਵਾਈ ਵਾਲੇ 45,000 ਦੀ ਦੇ ਦੇਣੀ ਹੈ, 15 ਕਿਲੋ ਦੁੱਧ ਕੰਡੇ ਵਾਲਾ। ਇਹਦਾ ਕਿੰਨਵਾਂ ਸੂਆ ਬਾਈ?
ਕਹਿੰਦਾ
ਤੀਜਾ।
ਤੀਜਾ ਸੂਆ,
ਕਿੰਨੇ ਕੁ ਦਿਨ ਲੈ ਜੂ?
20 ਦਿਨ।
ਦੋਸਤੋ, 2 ਨੰਬਰ ਤੀਜੇ ਸੂਏ ਸੂੰਦੀ ਹੈ, 20 ਦਿਨਾਂ ਦੀ ਕੱਚੀ ਹੈ।
ਵੱਛੀ ਲਾਏ ਪਈ ਵੀ ਆ, ਦਿਨ 20 ਲੈ ਜਾਣੇ ਆ, 20 ਦਿਨ ਪਏ ਆ, 20 ਦਿਨ ਅਗਲਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ। ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਥਣ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਦੁੱਧ ਕਿੰਨਾ ਕੁ ਦਿੱਤਾ ਜੀ ਇਹਨੇ? ਠੀਕ ਹੈ ਜੀ ਦੋਸਤੋ, ਮਾਤਾ ਕਹਿੰਦੀ 15 ਲੀਟਰ ਦੁੱਧ ਇਹਨੇ ਦਿੱਤਾ। ਬੰਨ ਲਓ, ਬੰਨ ਲਓ, ਬਸ ਜਿੱਥੇ ਜਾਂਦੀ ਬੰਨ ਲਓ, ਕੋਈ ਨਹੀਂ। ਦੋਸਤੋ, ਵੀਡੀਓ ਬਣਾਉਣੀ ਕਰਕੇ ਨਗ ਬਾਹਰ ਕੱਢੇ ਸੀ ਕਿਉਂਕਿ ਗਾਈਆਂ ਇੱਥੇ ਸੀ, ਮੱਝ ਤੇ ਝੋਟਾ ਉੱਧਰ ਸੀ, ਅੱਡੋ ਅੱਡੀ ਵੀਡੀਓ ਬਣਨੀ ਸੀਗੀ, ਥੋੜੀ ਜਿਹੀ ਲੰਮੀ ਹੋ ਜਾਣੀ ਸੀ, ਤਾਂ ਕਰਕੇ ਇਕੱਠੇ ਕਰ ਲਏ ਸੀਗੇ। ਹੁਣ ਆਪੋ ਆਪਣੀ ਜਗ੍ਹਾ ਤੇ ਜਾ ਵੜੇ ਆ। ਥਣ ਸੋਹਣੇ ਹੱਥ ਦੀ ਚਵਾਈ ਵਾਲੇ। ਇਹਦਾ ਮੁੱਲ ਬਾਈ, ਬਾਪੂ ਮੁੱਲ ਇਹਦਾ?
ਮੁੱਲ 60,000 ਹੁਣ ਦਾ।
ਠੀਕ ਹੈ ਦੋਸਤੋ, 60,000 ਮੁੱਲ ਅੱਜ ਦਾ। 20 ਦਿਨਾਂ ਦੀ ਕੱਚੀ ਹੈ, 15 ਕਿਲੋ ਦੁੱਧ ਦਿੱਤਾ ਤਾਜੀ ਸੂਈ ਨੇ, ਇਸ ਟਾਈਮ 20 ਦਿਨ ਪਏ ਆ। ਇਹਦਾ ਬਾਰੇ ਦੱਸ ਦਈਏ ਪਹਿਲਾਂ, ਕਿੰਨਵਾਂ ਸੂਆ ਜੀ ਇਹਦਾ?
ਇਹਦਾ ਦੂਜਾ ਸੂਆ ਜੀ।
ਸੂਈ ਨੂੰ ਸਮਾਂ?
ਸਮਾਂ ਸੂਈ ਨੂੰ ਅੱਜ ਪੰਜਵਾਂ ਕੁ ਦਿਨ ਹੈ। ਆਹ ਇੱਕ ਬੱਚਾ ਇਹਦਾ।
ਪਹਿਲੇ ਸੂਏ ਕਿੰਨਾ ਕੁ ਦੁੱਧ ਦੇਗੀ ਜੀ?
ਪਹਿਲੇ 15।
ਹੁਣ ਕਿੰਨਾ ਤਿਆਰ ਆ?
ਹੁਣ 12 ਕਿਲੋ।
5 ਦਿਨਾਂ ਦੀ ਸੂਈ ਥੱਲੇ?
ਹਾਂ।
ਠੀਕ ਹੈ ਜੀ।
ਇਹ ਮਾਂ ਪੁੱਤ ਹੀ, ਉਹ ਕੱਟਾ ਪਹਿਲੇ ਸੂਏ ਦਾ।
ਠੀਕ ਹੈ ਦੋਸਤੋ, ਪਰਲੇ ਪਾਸੇ ਜਿਹੜਾ ਮਾਲੀ ਖੜਾ, ਇਹ ਝੋਟੀ ਦਾ ਬੱਚਾ ਹੁਣ ਆਪਦੀ ਮਾਂ ਦੇ ਬਰੋਬਰ ਹੀ ਹੋਇਆ ਫਿਰਦਾ। ਹੁਣ ਦੂਜੇ ਸੂਏ ਸੂਈ ਆ, 15 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਪਲੂਣ ਖੱਟੀ ਥੱਲੋਂ ਚੋਇਆ, ਦੂਜੇ ਸੂਏ ਹੁਣ ਸੂਈ ਹੈ। ਬੱਚਾ ਇਹਦਾ ਕੋਲ ਹੀ ਖੜਾ, ਦੁਬਾਰਾ ਵੀ ਵਿਖਾ ਦਿੰਦਾ। 5 ਦਿਨਾਂ ਦੀ ਸੂਈ ਥੱਲੇ 12 ਕਿਲੋ ਦੁੱਧ ਕੰਡੇ ਦੇ ਜੋਖਣ ਵਾਲਾ ਤਿਆਰ ਹੈ।
ਸੈਕਸਡ ਸੀਮਨ ਹੈ 401 ਦਾ।
ਠੀਕ ਹੈ।
ਮੂਰਾ 401 ਦਾ ਸਰਕਾਰੀ।
ਦੋਸਤੋ, ਸਰਕਾਰੀ ਸੀਮਨ ਦੀ ਮਗਰ ਕੱਟੀ ਹੈ, ਫੀਮੇਲ ਕਾਫ ਕੱਟੜੀ ਹੈ। ਪ੍ਰੋਪਰ ਤੁਹਾਨੂੰ ਸਾਰਾ ਰਿਕਾਰਡ ਮਿਲੂਗਾ। ਬੱਚਾ ਚੰਗਾ, ਵਧੀਆ ਸੀਮਨ ਦਾ, ਮਾਂ ਵੀ ਇਹਦੀ ਪੂਰੀ ਚੰਗੀ ਆ, ਫੁੱਲ ਵੱਡੀ ਆ, ਵਧੀਆ ਕੋਈ ਸੇਵਾ ਕਰ ਲੈਂਦਾ। ਆਉਣ ਵਾਲੇ ਟਾਈਮ 'ਚ ਇਹ ਵੀ ਕਰਮਾਂ ਵਾਲੀ ਸੋਹਣੀ ਝੋਟੀ ਵੱਡੇ ਕੱਦ ਕਾਠ ਵਾਲੀ ਤਿਆਰ ਹੋ ਜੂ। ਲੰਮੀ ਬੂਥੀ ਆ ਦੋਸਤੋ, ਝੋਟੀ ਵੱਡੀ ਬਹੁਤ ਆ, ਕੋਈ ਭੈਣ ਭਰਾ ਨਿੱਕੀ ਜੀ ਨਾ ਮੰਨੇ, ਰੇਲ ਗੱਡੀ ਦੇ ਡੱਬੇ ਜਿੱਡੀ ਆ। ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ ਤੇ ਸੇਵਾ ਸੰਭਾਲ ਵੀ ਫੁੱਲ ਹੀ ਆ। ਵਜਨ ਵੀ ਬਹੁਤ ਆ, ਮੂੰਹ ਮੱਥੇ ਦੀ ਵੀ ਸੋਹਣੀ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ। ਥਣ ਵੇਖ ਲਓ, ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ। ਬਾਈ, ਵੇਖਣ ਨੂੰ ਮੂਹਰਲਾ ਥਣ ਛੋਟਾ ਜਿਹਾ ਵਿਖਾਉਂਦੀ ਥੋੜਾ।
ਥੋੜਾ ਜਿਹਾ ਹੈਗਾ ਫਰਕ ਮਾੜਾ ਜਿਹਾ, ਨਾਰਮਲ ਦੁੱਧ ਸਹੀ ਆ ਪੂਰਾ।
ਦੁੱਧ ਪੂਰਾ?
ਦੁੱਧ ਪੂਰਾ, ਉਹ ਨਾਰਮਲ ਤੇ ਚੱਕਦੀ ਆ ਥੋੜਾ ਜਿਹਾ।
ਦੋਸਤੋ, ਵੇਖਣ 'ਚ ਬਾਈ ਕਹਿੰਦਾ ਥੋੜਾ ਜਿਹਾ ਥਣ ਚੱਕਦੀ ਆ, ਉਹ ਤੁਸੀਂ ਸਕਰੀਨ ਤੇ। ਠੀਕ ਹੈ ਦੋਸਤੋ, ਮਾਤਾ ਕਹਿੰਦੀ ਕੱਟੇ ਨੇ ਆ ਬੱਚੇ ਨੇ ਮੂੰਹ ਲਾ ਲਿਆ ਹੋਊਗਾ ਤਾਂ ਥਣਾਂ 'ਚ ਧਾਰਾਂ ਪਾਈਆਂ, ਉਦਾਂ ਨਵ੍ਹਾਈ ਆ। ਉਦੋਂ ਪਹਿਲਾਂ ਵੀਡੀਓ ਬਣਾਉਣੀ ਕਰਕੇ ਪਸ਼ੂ ਇਹ ਦੋਵੇਂ ਨਵ੍ਹਾਏ ਆ। ਇੱਧਰ ਤਾਂ ਬਾਈ ਨੇ ਨਵ੍ਹਾਏ ਨਹੀਂ, ਇਹ ਨਵ੍ਹਾਏ ਆ ਤੇ ਤਾਂ ਕਰਕੇ ਬਾਈ ਕਹਿੰਦਾ ਬੱਚੇ ਨੇ ਮੂੰਹ ਮਾਰਿਆ ਤਾਂ ਥਣਾਂ 'ਚ ਧਾਰਾਂ ਪਾਈਆਂ। ਥਣਾਂ ਦੀ ਬਾਈ ਕਹਿੰਦਾ ਸਾਡੀ ਫੁੱਲ ਗਾਰੰਟੀ ਹੈ। ਬਾਕੀ ਸੂਈ ਸਵਾਈ ਹੈਗੀ ਆ, ਵਹਿਮ ਤਾਂ ਕੋਈ ਰਹਿ ਨਹੀਂ ਗਿਆ। ਅਗਲਾ ਸੁਬਾਹ ਵੀ ਆ, ਹਾਂ, ਸੁਬਾਹ ਵੀ 6 ਵਜੇ ਚੋ ਲੇ, ਸ਼ਾਮ ਨੂੰ 6 ਵਜੇ ਚੋ ਲੇ, ਜੇ ਕੋਈ ਮਾੜੀ ਮੋਟੀ ਸ਼ੱਕ ਰਹਿ ਗਈ ਫਿਰ ਇੱਕ ਵਾਰੀ ਹੋਰ ਚੋ ਲੇ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇ ਨਾਲ।
1,75,000।
ਮਾਣ ਤਾਣ ਹੋ ਜੂ?
ਹਾਂ ਜੀ, ਕਰ ਦਿਆਂਗੇ।
1,75,000 ਡਿਮਾਂਡ ਹੈ। ਗੇੜਾ ਹੋਰ ਕਢਾ ਦਈਏ ਇਹਦਾ ਜੀ, ਮਾਣ ਤਾਣ ਹੋ ਜੂ। ਵੱਡੀ ਝੋਟੀ ਹੈ ਤੇ ਵੱਡਾ ਹੀ ਮੁੱਲ ਹੈ।
15 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਅੱਜ 5 ਦਿਨਾਂ ਦੀ ਸੂਈ ਹੈ। 12 ਕਿਲੋ ਕੰਡੇ ਦੇ ਜੋਖਣ ਵਾਲਾ ਦੁੱਧ ਮੰਨ ਲਓ, ਬੌਲਾ ਮੰਨ ਲਓ, ਪਰ ਬੌਲੇ ਤੋਂ ਤਾਂ ਬਾਹਰ ਹੋ ਗਈ ਹੈ। 12 ਕਿਲੋ ਕੰਡੇ ਵਾਲਾ ਦੁੱਧ ਹੈ, ਬੌਲੇ ਤੋਂ ਬਾਹਰ ਹੋ ਗਈ ਹੈ। ਪੰਜਵਾਂ ਦਿਨ ਅੱਜ ਸੂਈ ਨੂੰ ਹੋ ਗਿਆ।
85 ਰੁਪਏ ਡੇਅਰੀ 'ਚ ਪੈਂਦਾ ਹੁਣ ਤਾਂ।
ਠੀਕ ਹੈ, ਬਾਈ ਕਹਿੰਦਾ 85 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਡੇਅਰੀ ਚੋਂ ਇਹਦੇ ਪੈਸੇ ਆਉਂਦੇ ਆ। ਕਿਲੋ ਦੇ 85 ਰੁਪਏ, 12 ਕਿਲੋ ਦੇ ਹਿਸਾਬ ਨਾਲ ਗੁਣਾ ਆਪ ਲਾ ਲਓ। ਦੋਸਤੋ, ਰੇਲ ਗੱਡੀ ਦੇ ਡੱਬੇ ਜਿੱਡੀ ਹੈ। ਜੇ ਕੋਈ ਭੈਣ ਭਰਾ ਸ਼ੌਕੀਨ ਵੀਰ ਚੰਗੀ ਝੋਟੀ ਲੈਣ ਦਾ ਕੋਈ ਚਾਹਵਾਨ ਹੋਵੇ ਤਾਂ ਹੀ ਦੁਬਾਰਾ ਤੁਹਾਨੂੰ ਤੋਰ ਕੇ ਵਿਖਾਈ ਹੈ ਕਿ ਫੁੱਲ ਹੀ ਚੰਗੀ ਝੋਟੀ ਹੈ। ਕੋਈ ਐਂ ਵੀ ਨਾ ਵੇਖੇ ਕਿ ਮੁੱਲ ਬੜਾ ਵੱਡਾ ਕਰ ਲਿਆ, ਪਰ ਝੋਟੀ ਦੇ ਹਿਸਾਬ ਨਾਲ ਮੁੱਲ ਜਾਇਜ਼ ਹੀ ਆ, ਪਰ ਮਾਣ ਤਾਣ ਹੋ ਜਾਂਦਾ ਹੁੰਦਾ, ਤੁਹਾਨੂੰ ਪਤਾ ਹੀ ਹੈ, ਕੋਈ ਰੇਟ ਫਿਕਸ ਨਹੀਂ ਹੁੰਦੇ। ਮਾਣ ਤਾਣ ਹੋ ਜੂ ਖੁੱਲਾ, ਬੇਫਿਕਰ ਹੋ ਕੇ ਆ ਜਿਓ। ਇੱਕ ਲਾਸਟ ਤੇ ਪਰੇ ਮਾਲੀ ਰਹਿ ਗਿਆ, ਉਹ ਵੀ ਵਿਖਾ ਦਿੰਨੇ ਆ। ਉੱਪਰੋਂ ਭਾਰੀ ਬਲੈਕ ਪੂਛ ਆਉਂਦੀ ਝੋਟੀ ਦੀ, ਹਾਂ ਵੇਖ ਲਓ। ਬਾਕੀ ਵੀਡੀਓ ਬਣਾਉਣ ਦਾ ਸਮਾਂ 1:30 ਵਜੇ ਦਾ। ਆ ਵੀ ਸੂਈ ਸਵਾਈ ਆ, ਥਣ ਹਵਾਨੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ। 15 ਕਿਲੋ ਦੁੱਧ ਹੈ, ਆ ਵੀ ਸੂਈ ਸਵਾਈ ਆ। ਸ਼ਾਮ ਦੇ ਟਾਈਮ ਜੇ ਵੀਡੀਓ ਬਣਾਉਂਦੇ ਹਵਾਨੇ ਦੁੱਧ ਨਾਲ ਭਰੇ ਆਉਣੇ ਸੀ। ਇਹਦੇ ਬਾਰੇ ਦੱਸੀਏ ਬਾਈ,
ਇਹ ਇਸੇ ਮੱਝ ਦਾ ਹੀ ਹੈ ਜੀ।
ਪਤਾ ਕਿਹੜੇ ਸਾਹਨ ਦਾ?
ਇਹ ਹੈਗਾ ਭੀਮ ਦਾ।
ਭੀਮ ਬੁੱਲ ਦਾ।
ਹਾਂ, ਭੀਮ ਬੁੱਲ ਦਾ।
ਦੰਦੋਂ ਵੇਖਿਆ ਕਿਵੇਂ ਆ?
ਚੱਕੀ ਦਾ ਕੰਮ ਦੰਦੋਂ ਮੈਨੂੰ ਤੇ ਸ਼ੱਕਾ ਕੀ ਰਹੀ ਨਾ ਹੋਵੇ।
ਐਵੇਂ ਬੂਠਾ
ਉਦੋਂ ਬਾਈ ਦਾ ਗੂਠਾ ਤਾਂ ਉਹਦਾ, ਬਾਈ ਕਹਿੰਦਾ ਐਵੇਂ ਗੂਠਾ ਦਿਖਾ ਲਈਏ, ਫੇਰ ਕਿਤੇ ਪੱਟੀ ਬੰਨੀ ਵੀ ਆ, ਜਿਹਦੇ ਪਸੰਦ ਆਊ।
ਇਹ ਕਿਹੜਾ ਖੋਲਾ ਰਹਿਣਾ।
ਹਾਂ, ਬਾਕੀ ਉਹਲਾ ਤਾਂ ਰਹਿਣਾ ਹੀ ਨਹੀਂ ਕੁਛ, ਜਦੋਂ ਪੈਸੇ ਦੇਣੇ ਆ ਤੁਸੀਂ ਆਪਦਾ ਟਣਕਾ ਕੇ ਲੈ ਆਇਓ। ਭੀਮ ਬੁੱਲ ਦਾ ਬੱਚਾ, ਮਾਂ ਤੁਹਾਡੇ ਸਾਹਮਣੇ ਹੀ ਖੜੀ ਆ, ਚੰਗੇ ਦੁੱਧ ਵਾਲੀ ਆ। ਪਹਿਲੇ ਸੂਏ 15 ਕਿਲੋ ਦੁੱਧ ਇਹਦੀ ਮਾਂ ਪਿਆ ਗਈ ਆ। ਜਾਨਵਰ ਵਧੀਆ, ਹਜੇ ਇਹਨੇ ਗਰੋਥ ਹੋਰ ਕਰ ਜਾਣੀ ਆ। ਮੁੱਲ ਮੈਂ ਤੁਹਾਨੂੰ ਪੁੱਛ ਦੇਣਾ, ਮੁੱਲ ਬਾਈ ਜਾਇਜ਼ ਜਿਹਾ ਇਹਦਾ?
ਮੁੱਲ 80,000 ਜੀ।
ਠੀਕ ਹੈ, 80,000 ਮੁੱਲ ਹੈ, ਮਾਣ ਤਾਨ ਸਾਰੇ ਨਗਾਂ 'ਚ ਹੀ ਹੋ ਜੂ। ਜੇ ਕੋਈ ਜੋੜੀ ਲੈ ਲੂ ਭੋਰਾ ਵੱਧ ਹੋ ਜੂ, ਤੇ ਜੇ ਕੋਈ ਭੈਣ ਭਰਾ ਸਾਰੇ ਨਗਾਂ ਦਾ ਇੱਕ ਘਰ ਹੀ ਕੋਤਾ ਕਰ ਲੈਂਦਾ ਤੇ ਫਿਰ ਖੁੱਲਾ ਹੀ ਮਾਣ ਤਾਨ ਹੋ ਜੂ। ਪਿੱਠ ਪੁੜੇ ਦਾ ਜਾਨਵਰ ਚੰਗਾ, ਟੈਸਟੀਕਲ ਸਾਫ਼, ਵੱਡੇ ਟੈਸਟੀਕਲ ਹੈ। ਭੀਮ ਬੁੱਲ ਦਾ ਇਹ ਬੱਚਾ, ਮਾਂ ਇਹਦੀ ਸਾਹਮਣੇ ਖੜੀ ਹੈ। ਇਹ ਚਾਰ ਪਸ਼ੂ ਸੇਲ ਹੈ, ਕੋਈ ਵਪਾਰ ਦਾ ਕੰਮ ਨਹੀਂ। ਝੋਟੀ ਬਹੁਤ ਚੰਗੀ, ਫੁੱਲ ਵੱਡੀ ਹੈ, ਸੂਈ ਸਵਾਈ ਹੈ, ਮਗਰ ਕੱਟੀ, 1,75,000 ਮੁੱਲ ਹੈ। ਤੇ ਇੱਕ ਵੈੜ ਸੂਈ ਸਵਾਈ ਆ, 15 ਕਿਲੋ ਦੁੱਧ ਹੈ, ਸਵਾ ਕੁ ਮਹੀਨੇ ਦੀ ਸੂਈ ਹੈ ਤੇ ਮਗਰ ਬੱਚਾ ਉਹ ਬੈਠਾ। ਇੱਕ ਗੱਭਣ ਵੈੜ 20 ਦਿਨਾਂ ਦੀ ਕੱਚੀ ਤੇ ਇੱਕ ਇਹ ਝੋਟੀ ਦੇ ਪਹਿਲੇ ਸੂਏ ਦਾ ਬੱਚਾ ਭੀਮ ਬੁੱਲ ਦਾ ਮਾਲੀ। ਚਾਰ ਪਸ਼ੂ ਸੇਲ ਹੈ।
ਇਹ 401 ਦੀ ਹੈ, ਇਹ 401 ਦੀ ਆ।
401 ਦੀ ਮਗਰ ਫੀਮੇਲ ਕਾਫ ਕਟੜੀ ਆ। ਬਾਕੀ ਤੁਹਾਨੂੰ ਪ੍ਰੋਪਰ ਸਾਰਾ ਰਿਕਾਰਡ ਮਿਲ ਜੂ, ਬਾਈ ਦੇ ਘਰੇ ਆਇਓ, ਆ ਕੇ ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। ਸਤਿ ਸ਼੍ਰੀ ਅਕਾਲ।